ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਬਾਈ ਕੁੰਡੇ ਪਾਏ ਆ ਜੀ। ਬਾਈ ਕੁੰਡੇ ਪਾ ਕੇ ਆਪਾਂ ਇੰਨਾ ਕੁ ਬਾਰਡਰ ਬਣਾਇਆ ਸੀ, ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਦਾ। ਤੇ ਉੱਪਰ ਆਪਾਂ ਚਾਰ ਸਲਾਈਆਂ ਆਈਸਕ੍ਰੀਮ ਕਲਰ ਰੰਗ ਦੀਆਂ ਪਾ ਲਈਆਂ। ਇੱਕ ਸਿਲਾਈ ਆਪਾਂ ਦੇਖੋ ਇੱਧਰੋਂ ਉਲਟੀ ਬਣਾਈ, ਜੋੜਨ ਵਾਸਤੇ ਇੱਧਰੋਂ ਤੋਂ ਜੋੜਿਆ ਸੀ ਧਾਗਾ, ਦੇਖੋ ਜੀ। ਤੇ ਬਾਕੀ ਆਪਾਂ ਇੱਧਰੋਂ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਉਲਟੀਆਂ ਉਲਟੀਆਂ ਸਲਾਈਆਂ ਬਣਾਈਆਂ ਤੇ ਉਲਟੇ ਪਾਸੇ ਤੋਂ ਸਾਰਾ ਸਿੱਧਾ ਬਣਾਇਆ ਜੀ। ਆਹ ਉਲਟੀ ਸਾਈਡ ਹੈ ਤੇ ਆਹ ਸਿੱਧੀ ਸਾਈਡ ਹੈ ਜੀ। ਤੇ ਹੁਣ ਆਪਾਂ ਇਹ ਤੇ ਡਿਜ਼ਾਈਨ ਸਟਾਰਟ ਕਰਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੀ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਵੇਂ ਦੇਖਣ ਵਾਲੇ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਆਪਾਂ ਹੁਣ ਆਹ ਵਾਲਾ ਕਲਰ ਲਾਉਣਾ ਇੱਥੇ, ਇਹਦੇ ਨਾਲ ਆਪਾਂ ਇਹ ਸਿਲਾਈ ਹੁਣ ਉਲਟੀ ਬਣਾਵਾਂਗੇ ਜੀ। ਪੂਰੀ ਸਿਲਾਈ ਆਪਾਂ ਇਹਦੇ ਨਾਲ ਇਹ ਉਲਟੀ ਬਣਾਵਾਂਗੇ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਤੁਸੀਂ ਕੋਟੀ, ਸਵੈਟਰ, ਜੈਕਟ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਸਿੱਧੇ ਪਾਸੇ ਦੇਖੋ ਜੀ, ਹੁਣ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਇੱਥੇ ਬਣਾ ਲਵਾਂਗੇ ਸਿੱਧਾ। ਤੇ ਜਿਹੜੇ ਆਪਣੇ ਆਹ ਦੋ ਕੁੰਡੇ ਆ, ਇਹਨਾਂ ਤੇ ਆਪਾਂ ਹੁਣ ਬਣਾਵਾਂਗੇ ਜੀ ਡਿਜ਼ਾਈਨ। ਦੋ ਕੁੰਡਿਆਂ ਦਾ ਜਿਹੜਾ ਆਪਣਾ ਆਹ ਵਾਲਾ ਵਿਚਾਲਾ ਹੈਗਾ, ਇੱਥੇ ਆਪਾਂ ਆ ਜਿਹੜੇ ਆਪਣੇ ਲਾਸਟ ਤੇ ਕੁੰਡੇ ਆਪਾਂ ਇੱਥੇ ਸਿਲਾਈ ਪਾਵਾਂਗੇ ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ ਜੀ। ਫਿਰ ਆਪਾਂ ਅਗਲੇ ਦੋ ਕੁੰਡੇ ਸਿੱਧੇ ਬਣਾ ਲਾਂਗੇ। ਫਿਰ ਤੋਂ ਆਪਾਂ ਇੱਥੇ ਸਿਲਾਈ ਪਾਵਾਂਗੇ ਤੇ ਇੱਕ ਲੂਪ ਆਪਾਂ ਲੂਪ ਆਪਾਂ ਫੇਰ ਬਣਾ ਲਵਾਂਗੇ।
ਲਓ ਜੀ, ਦੋ ਕੁੰਡੇ ਬਣਾ ਲਏ ਆਪਾਂ, ਅੱਗੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਫਿਰ ਤੋਂ ਇਹਨਾਂ ਦੋ ਕੁੰਡਿਆਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਅਤੇ ਆਪਾਂ ਜਿਹੜਾ ਇਹਨਾਂ ਦਾ ਆਹ ਸੈਂਟਰ ਵਾਲਾ ਭਾਗ ਹੈ ਨਾ, ਇੱਥੇ ਸਿਲਾਈ ਪਾਉਣੀ ਆ। ਅਤੇ ਆਪਾਂ ਇੱਕ ਕੁੰਡਾ ਬਣਾ ਲੈਣਾ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਤੋਂ ਉੱਥੇ ਹੀ ਸਿਲਾਈ ਪਾ ਕੇ ਆਪਾਂ ਇੱਕ ਕੁੰਡਾ ਹੋਰ ਬਣਾ ਲਵਾਂਗੇ, ਦੋ ਕੁੰਡੇ ਅਗਲੇ ਸਿੱਧੇ ਬਣਾਵਾਂਗੇ। ਅਤੇ ਆਪਣਾ ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ। ਇੱਧਰ ਆਹ ਇੱਕ ਕੁੰਡਾ ਛੱਡ ਕੇ ਆਪਣੇ ਆਹ ਵਾਲੇ ਦੋ ਅਤੇ ਚਾਰ, ਫਿਰ ਆਹ ਵਾਲੇ ਦੋ ਅਤੇ ਚਾਰ, ਇਸ ਤਰ੍ਹਾਂ ਇਹ ਇਹਦੇ ਕੁੰਡੇ ਪੈਂਦੇ ਆ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ। ਫਿਰ ਤੋਂ ਆਪਾਂ ਦੇਖੋ ਇੱਥੇ ਸਿਲਾਈ ਪਾਵਾਂਗੇ। ਬਸ ਆਪਾਂ ਧਿਆਨ ਰੱਖਣਾ ਵੀ ਜਿਹੜਾ ਸੈਂਟਰ ਵਾਲਾ ਭਾ ਭਾਗ ਹੈ ਜਿਹੜਾ, ਇੱਥੋਂ ਦੀ ਸਿਲਾਈ ਕੱਢਣੀ ਆ ਅਤੇ ਇੱਕ ਕੁੰਡਾ ਬਣਾ ਲੈਣਾ। ਦੋ ਕੁੰਡੇ ਸਿੱਧੇ ਬਣਾ ਕੇ ਸੇਮ ਉੱਥੋਂ ਦੀ ਸਿਲਾਈ ਪਾ ਕੇ ਆਪਾਂ ਇੱਕ ਕੁੰਡਾ ਹੋਰ ਬਣਾ ਲੈਣਾ। ਫਿਰ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਲਾਸਟ 'ਤੇ ਦੇਖੋ ਜੀ, ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ। ਇੱਕ ਕੁੰਡਾ ਬਣਾਇਆ, ਦੋ ਕੁੰਡੇ ਸਿੱਧੇ, ਫਿਰ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਵਾਂਗੇ। ਅਤੇ ਆਹ ਦੇਖੋ, ਇਹ ਲਾਸਟ 'ਤੇ ਵੀ ਆਪਣੇ ਕੋਲੇ ਇੱਕ ਕੁੰਡਾ ਆਇਆ। ਆਪਾਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਅਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਦਾ ਰੱਖਿਆ ਸੀਗਾ। ਲਓ ਜੀ, ਆਪਾਂ ਸਿੱਧੀ ਸਿਲਾਈ ਸਾਰੀ ਬਣਾ ਲਈ ਆ। ਅਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਜਿਹੜਾ ਆਪਾਂ ਆਹ ਕੁੰਡਾ ਬਣਾਇਆ ਸੀ ਇਹਨੂੰ ਆਪਾਂ ਤਾਰ ਲੈਣਾ। ਆ ਜਿਹੜਾ ਇੱਧਰੋਂ ਹੈਗਾ ਲੂਪ ਬਣਾਈ ਸੀ, ਦੋ ਕੁੰਡੇ ਉਲਟੇ, ਆਹ ਕੁੰਡਾ ਵੀ ਆਪਾਂ ਤਾਰ ਲੈਣਾ, ਦੋ ਕੁੰਡੇ ਉਲਟੇ। ਜਿਹੜਾ ਆਪਾਂ ਕੁੰਡਾ ਬਣਾਇਆ ਸੀ ਫਾਲਤੂ ਉਹਨੂੰ ਆਪਾਂ ਤਾਰ ਲੈਣਾ, ਦੋ ਕੁੰਡੇ ਫਿਰ ਆਪਾਂ ਉਲਟੇ ਬਣਾ ਲੈਣੇ ਆ। ਇਸ ਤਰ੍ਹਾਂ ਆਪਾਂ ਜਿਹੜਾ ਕੁੰਡਾ ਬਣਾਇਆ ਉਹਨੂੰ ਉਤਾਰਦੇ ਜਾਵਾਂਗੇ ਅਤੇ ਜਿਹੜੇ ਆਪਣੇ ਕੁੰਡੇ ਹੈਗੇ ਆ ਉਹ ਆਪਾਂ ਉਲਟੇ ਉਲਟੇ ਬਣਾ ਲਵਾਂਗੇ।
ਲਓ ਜੀ, ਆਪਾਂ ਪੂਰੀ ਸਿਲਾਈ ਉਲਟੀ ਬਣਾ ਲਈ। ਤੇ ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਹਾਂ ਫਿਰ ਤੋਂ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈਗਾ, ਇਹਨੂੰ ਆਪਾਂ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਸਿੱਧੇ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਆਪਾਂ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇਹ ਆਪਣਾ ਹੁਣ ਇੱਧਰੋਂ ਆਹ ਕੁੰਡਾ ਲਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਆ ਜਿਹੜੇ ਵਿੱਚ ਵਾਲੇ ਦੋ ਕੁੰਡੇ ਆ, ਆਪਾਂ ਸਿੱਧੇ ਬਣਾ ਲੈਣੇ ਆ ਜੀ। ਆਹ ਕੁੰਡਾ ਆਪਾਂ ਇੱਧਰ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤੇ ਲਓ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਗਿਆ। ਤੇ ਹੁਣ ਆਪਾਂ ਆਹ ਵਾਲੀ ਸਿਲਾਈ ਆਹ ਇਸ ਉੱਨ ਨਾਲ ਬਣਾਵਾਂਗੇ ਸਿਲਾਈ, ਤੇ ਸੇਮ ਉਹੀ ਆਪਾਂ ਤਿੰਨ ਸਿਲਾਈਆਂ, ਚਾਰ ਸਿਲਾਈਆਂ ਇਸ ਰੰਗ ਦੀਆਂ, ਇੱਕ ਉਲਟੀ ਬਣਾ ਲਵਾਂਗੇ ਤੇ ਇੱਕ ਆਪਾਂ ਤਿੰਨ ਆਪਾਂ ਆਹ ਵਾਲੀਆਂ ਉਲਟੀਆਂ ਉਲਟੀਆਂ ਬਣਾ ਲਵਾਂਗੇ ਇੱਧਰ ਨੂੰ। ਤੇ ਇਸ ਤੋਂ ਇਸੇ ਤਰ੍ਹਾਂ ਆਪਾਂ ਅੱਗੇ ਤੋਂ ਅੱਗੇ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਅਲੱਗ ਤੋਂ ਨਹੀਂ ਬਣਾਇਆ ਤੇ ਇਸ ਤਰ੍ਹਾਂ ਹੀ ਬਣੂਗਾ ਜੀ ਇਹ। ਆਪਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਨੇ ਆ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਆਪਣਾ ਇਹ ਅੱਠ ਅੱਠ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਤੇ ਇਹ ਆਪਾਂ ਅੱਠ ਅੱਠ ਸਿਲਾਈਆਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ ਜੀ। ਤੇ ਦੇਖੋ ਜੀ, ਬਹੁਤ ਸੋਹਣਾ ਬਣਦਾ ਡਿਜ਼ਾਈਨ, ਤੇ ਜ਼ਰੂਰ ਟਰਾਈ ਕਰਿਓ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਬਹੁਤ ਸੋਹਣਾ ਬਣਦਾ ਡਿਜ਼ਾਈਨ ਤਾਂ।
ਜੇ ਆਪਣੇ ਕੋਲੇ ਬਚੇ ਹੋਏ ਰੰਗ ਪਏ ਆ ਤਾਂ ਆਪਾਂ ਜ਼ਿਆਦਾ ਰੰਗਾਂ 'ਚ ਵੀ ਬਣਾ ਸਕਦੇ ਹਾਂ ਜੀ। ਬੱਚਿਆਂ ਵਾਸਤੇ ਬਹੁਤ ਸੋਹਣਾ ਬਣੂਗਾ ਜੀ। ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।